ਕਿੰਨੇ ਬੇਸ਼ਰਮ ਆ ਤੁਸੀਂ, ਫੇਰ ਆ ਗਏ। ਕੀ ਕੁਛ ਕਰਕੇ ਗਏ ਸੀ, ਭੁੱਲ ਗਏ?
ਤੂੰ ਇੱਥੇ ਬਹਿਣ ਦੇ ਆਣ ਦੇ ਸਾਰੇ ਹੱਕ ਖਤਮ ਕਰ ਗਈ ਸੀ। ਕਿਹੜੇ ਮੂੰਹ ਨਾਲ ਤੈਨੂੰ ਮੈਂ ਕਹਾਂ ਵੀ ਭੈਣੇ ਬਹਿ ਜਾ?
ਮਹੱਲੇ 'ਚ ਲੋਕੀ ਬੋਲ ਕੇ ਜਾਂਦੇ ਸੀ ਉੱਚੀ ਉੱਚੀ, ਸਾਨੂੰ ਪਤਾ ਸੀ ਉਹ ਟਾਈਮ ਕਿੱਦਾਂ ਕੱਢਿਆ ਵਾ। ਫਿਰ ਤੁਸੀਂ ਕਹਿੰਦੇ ਹੋ ਭਾਬੀਆਂ ਮਾੜੀਆਂ ਵਾ। ਸਰਦਾਰ ਜੀ, ਮੈਂ ਚਾਹ ਬਣਾਉਣ ਲੱਗੀ ਸੀ, ਪੀਣੀ ਤੁਸੀਂ? ਕੀ ਹੋਇਆ ਤੁਹਾਨੂੰ? ਏਦਾਂ ਮੂੰਹ ਜਾ ਕੇ ਸਿੱਟਿਆ ਹੋਇਆ, ਕੀ ਗੱਲ ਹੈ? ਦਿਨ ਤਿਉਹਾਰ ਆ।
ਬਬਲੀ, ਦਿਨ ਤਿਉਹਾਰ ਆ ਤਾਂ ਹੀ ਮੂਡ ਖਰਾਬ ਆ।
ਫਿਰ ਮੂਡ ਖਰਾਬ ਕਰਕੇ ਬੈਠੇ ਆ।
ਬਬਲੀ, ਮੇਰੀ ਗੱਲ ਸੁਣ, ਦਫ਼ਤਰ ਜਿੰਨੇ ਵੀ ਮੁੰਡੇ ਆਉਂਦੇ ਆ ਨਾ, ਉਹਨਾਂ ਦਾ ਗੁੱਟ ਇੱਥੋਂ ਲੈ ਕੇ ਇੱਥੇ ਤੱਕ ਰੱਖੜੀਆਂ ਨਾਲ ਭਰਿਆ ਹੁੰਦਾ ਤੇ ਮੇਰਾ ਗੁੱਟ ਸੁੰਨਾ ਜਾਂਦਾ ਆ। ਮੂਡ ਆਪੇ ਹੀ ਖਰਾਬ ਹੋਣਾ ਵੀ ਭੈਣ ਹੁੰਦਿਆਂ ਸੁੰਦਿਆਂ ਵੀ।
ਤੇ ਹੁਣ ਆਪਾਂ ਕੀ ਕਰ ਸਕਦੇ ਆ, ਦੱਸੋ? ਉਹਨੇ ਆਪ ਹੀ ਆਹ ਕਾਰਾ ਕੀਤਾ ਵਾ, ਨਾ ਉਹ ਆਉਣ ਜੋਗੀ ਰਹੀ ਆ। ਦੱਸੋ, ਹੁਣ ਉਹਨੂੰ ਆਉਣ ਲੱਗੀ ਨੂੰ ਵੀ ਸ਼ਰਮ ਆਉਂਦੀ ਆ, ਤਾਂ ਹੀ ਨਹੀਂ ਆਉਂਦੀ।
ਪਰ ਬਬਲੀ ਦੇਖ, ਇੱਕ ਤਿਉਹਾਰ ਆ, ਭੈਣਾਂ ਆਪਣੇ ਭਰਾਵਾਂ ਨਾਲ ਚਾਅ ਨਾਲ ਮਨਾਉਂਦੀਆਂ ਨੇ। ਉਹ ਤਿਉਹਾਰ ਦੀ ਅੱਜ ਆਪਣੀ ਜ਼ਿੰਦਗੀ ਦੇ ਵਿੱਚ ਜਗ੍ਹਾ ਹੀ ਕੁਛ ਨਹੀਂ ਰਹਿ ਗਈ।
ਹੁਣ ਦੱਸੋ ਮੈਂ ਇਹਦੇ ਵਿੱਚ ਕੀ ਕਰਾਂ? ਉਹਨੂੰ ਆਪ ਨੂੰ ਵੀ ਚਾਹੀਦਾ ਸੀ ਆ ਕੇ ਜਾਂ ਬੰਨ ਜਾਂਦੀ ਜਾਂ ਕੀ ਸੀਗਾ। ਉਹ ਤਾਂ ਸਾਰੇ ਰਿਸ਼ਤੇ ਆਪਣਾ ਨਾ ਤੋੜ ਕੇ ਚਲੇ ਗਈ ਆ। ਉਹਨਾਂ ਆਪਣਾ ਕੀ ਹਾਲ ਕਰਤਾ ਦੇਖੋ। ਉਹਨੇ ਤਾਂ ਇੱਕ ਵਾਰੀ ਨਹੀਂ ਸਾਡੇ ਬਾਰੇ ਸੋਚਿਆ ਵੀ ਕਿੰਨੇ ਔਖੇ ਹੋਣਗੇ, ਕੀ ਬਣੂਗਾ ਇਹਨਾਂ ਦਾ।
ਚੱਲ ਬਬਲੀ, ਹੁਣ ਗੜੇ ਮੁਰਦੇ ਨਾ ਉਖਾੜ, ਤੂੰ ਐ ਕਰ, ਤੂੰ ਵੀ ਜਿ- ਰੱਖੜੀ ਬੰਨਣ ਜਾਣਾ ਹੁਣ ਆਪਣੇ ਭਰਾ ਦੇ, ਤੂੰ ਚੱਲ ਤਿਆਰ ਹੋ।
ਤੇ ਜੇ ਇਦਾਂ ਮੂਡ ਖਰਾਬ ਆ ਤੇ ਮੈਂ ਵੀ ਨਹੀਂ ਜਾਣਾ।
ਲੈ, ਉਹ ਤੇਰੀ ਵੇਟ ਕਰਦੇ ਪਏ ਆ, ਤੂੰ ਕਿਉਂ ਨਹੀਂ ਜਾਣਾ? ਤੂੰ ਐ ਕਰ, ਤੂੰ ਤਿਆਰ ਹੋ, ਆਪਾਂ ਚੱਲਦੇ ਆਂ ਉੱਧਰ।
ਆਪਣਾ ਮੂਡ ਖਰਾਬ ਕਰੀ ਰੱਖਣਾ, ਦੂਜੇ ਦਾ ਵੀ ਕਰ ਦੇਣਾ। ਜਦੋਂ ਪਤਾ ਵਾ ਵੀ ਇਦਾਂ ਦੀ ਆ, ਪਤਾ ਨਹੀਂ ਕਿਉਂ ਫਿਰ ਆਪਣਾ ਮੂੰਹ ਜਿਹਾ ਸਿੱਟ ਕੇ ਬੈਠੇ ਰਹਿੰਦੇ ਆ।
ਕਰ ਕਰ ਯਾਦ ਉਹ ਗੁਜ਼ਰੇ ਵੇਲੇ, ਦਿਲ ਅੰਦਰੋਂ ਅੰਦਰ ਹੀ ਰੋਏ। ਆਪਣੇ ਘਰ ਵਿੱਚ ਹੀ ਲੱਗਦਾ ਜਾਨੀ ਖੁਦ ਪਰਦੇਸੀ ਹੋਏ।
ਲੈ ਦੱਸ, ਹੁਣ ਕੌਣ ਆ ਗਿਆ? ਬਾਰ-ਬਾਰ ਕਿਤੇ ਗੇਟ ਖੋਲਣ ਆਉਣਾ ਸੌਖਾ ਪਿਆ ਵਾ। ਦੇਖਾਂ। ਦੀਦੀ ਤੁਸੀਂ?
ਭਾਬੀ, ਭਾਬੀ, ਵੀਰਾ ਕਿੱਥੇ ਆ? ਮੈਂ ਰੱਖੜੀ ਬੰਨਣ ਆਈ ਸੀ।
ਰੱਖੜੀ? ਉਹ ਵੀ ਤੁਸੀਂ?
ਲੈ ਭਾਬੀ, ਐਦਾਂ ਕਿੱਦਾਂ ਦੀ ਗੱਲ ਕਰਦੇ ਹੋ? ਹੋਰ ਕਿੰਨੇ ਬੰਨਣੀ ਆ ਰੱਖੜੀ?
ਕਿਹੜੇ ਭਰਾ ਦੀ ਗੱਲ ਕਰਦੀ ਆ? ਕਿਹਨੂੰ ਬੰਨਣ ਰੱਖੜੀ ਆਏ ਆ?
ਲੈ, ਇੱਕ ਇੱਕ ਤਾਂ ਮੇਰਾ ਭਰਾ।
ਭਰਾ, ਭਰਾ ਦਾ ਮਤਲਬ ਵੀ ਪਤਾ ਵਾ ਕੌਣ ਹੁੰਦਾ ਭਰਾ?
ਭਾਬੀ, ਮੇਰੀ ਹਾਲਤ ਤਾਂ ਦੇਖ, ਹੁਣ ਸਾਰੀਆਂ ਗੱਲਾਂ ਇੱਥੇ ਹੀ ਕਰੀ ਜਾਏਂਗੀ? ਮੈਨੂੰ ਉੱਪਰ ਕਮਰੇ 'ਚ ਨਹੀਂ ਲੈ ਕੇ ਜਾਏਂਗੀ?
ਕਮਰੇ 'ਚ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਕਿੰਨੇ ਬੇਸ਼ਰਮ ਆ ਤੁਸੀਂ, ਫੇਰ ਆ ਗਏ। ਕੀ ਕੁਛ ਕਰਕੇ ਗਏ ਸੀ ਭੁੱਲ ਗਏ? ਦੱਸੋ, ਭੁੱਲ ਗਏ ਸਾਰਾ ਕੁਛ? ਕਿਹੜੇ ਮੂੰਹ ਨਾਲ ਆਏ ਹੋ ਹੁਣ ਤੁਸੀਂ ਇੱਥੇ? ਬੋਲੋ, ਹੈ ਨਹੀਂ ਜਗ੍ਹਾ ਇਸ ਘਰ ਦੇ ਵਿੱਚ ਤਾਂ ਚਲ ਜਾਓ ਤੁਸੀਂ ਇੱਥੋਂ, ਜਾਓ।
ਨਹੀਂ ਭਾਬੀ, ਮੈਨੂੰ ਵੀਰੇ ਨੂੰ ਰੱਖੜੀ ਬੰਨਣ ਤੋਂ ਨਾ ਰੋਕ। ਇੱਕ ਕਿੱਥੇ ਆ ਵੀਰਾ?
ਰੱਖੜੀ?
ਇੱਕ ਵਾਰੀ ਵੀਰੇ ਨੂੰ ਮਿਲਾ ਦੇ ਭਾਬੀ, ਇੱਕ ਵਾਰੀ ਤਾਂ ਮਿਲਾ ਦੇ, ਮਿੰਨਤ ਵਾਲੀ ਗੱਲ ਹੈ।
ਮੈਂ ਕੌਣ ਹੁੰਨੀ ਆ? ਸੁਣ ਲਓ ਉਹਨਾਂ ਕੋਲ ਜਵਾਬ, ਉੱਪਰ ਹੈਗੇ ਆ, ਜਾਓ ਸੁਣ ਲਓ, ਜਾਓ। ਦੇਖਦੀ ਆ ਕਿੱਦਾਂ ਬਣਾਉਂਦੇ ਆ ਰੱਖੜੀ, ਮੈਂ ਵੀ ਦੇਖਦੀ ਆ। ਆ ਜਾਓ ਹੁਣ, ਬਾਹਰ ਕਿਉਂ ਖੜੇ ਆ? ਅੰਦਰ ਹੀ ਆ, ਆ ਜਾਓ। ਕੀ ਗੱਲ ਹੁਣ ਅੰਦਰ ਆਉਣ ਲੱਗਿਆ ਡਰ ਲੱਗਦਾ ਪਿਆ? ਆ ਜਾਓ।
ਹਾਂਜੀ, ਅੱਜ ਤੁਸੀਂ ਕਿੱਧਰੋਂ ਰਾਹ ਭੁੱਲ ਗਏ? ਕੀ ਕਰਨ ਆਏ ਹੋ ਤੁਸੀਂ ਇੱਥੇ ਅੱਜ?
ਕੀ ਹੋਇਆ ਹੁਣ? ਬੋਲਦੇ ਕਿਉਂ ਨਹੀਂ ਕੁਛ?
ਵੀਰੇ।
ਕਿਹੜਾ ਵੀਰਾ? ਕੌਣ ਵੀਰਾ? ਮੈਂ ਤਾਂ ਪਛਾਣਿਆ ਨਹੀਂ ਤੁਹਾਨੂੰ।
ਵੀਰੇ, ਮੈਂ ਰੱਖੜੀ ਬੰਨਣ ਆਈ ਆ, ਅੱਜ ਰੱਖੜੀ ਆ।
ਅੱਛਾ, ਰੱਖੜੀ। ਤਿੰਨ ਸਾਲ ਘਰ ਨਹੀਂ ਲੱਭਿਆ ਸੀਗਾ ਕਿ ਮੇਰਾ ਨੰਬਰ ਨਹੀਂ ਯਾਦ ਸੀ? ਤਿੰਨ ਸਾਲਾਂ ਤੋਂ ਤਾਂ ਕੋਈ ਰੱਖੜੀ ਬੰਨਣ ਇੱਥੇ ਆਇਆ ਨਹੀਂ।
ਵੀਰੇ, ਮੇਰੀ ਗੱਲ ਤਾਂ ਸੁਣੋ।
ਗੱਲਾਂ ਸੁਣਨ ਵਾਲਾ ਕੋਈ ਰਹਿ ਹੀ ਨਹੀਂ ਗਿਆ। ਗੱਲਾਂ ਮੈਂ ਬਹੁਤ ਤਿੰਨ ਸਾਲ ਪਹਿਲਾਂ ਸੁਣ ਲਈਆਂ ਸੀਗੀਆਂ, ਅੱਜ ਕਿਹੜੀ ਗੱਲ ਸੁਣਾ ਹੁਣ ਮੈਂ?
ਵੀਰੇ, ਸਾਰੀਆਂ ਗੱਲਾਂ ਖੜੇ ਖੜੇ ਕਰੋਗੇ, ਮੈਨੂੰ ਬਹਿਣ ਨੂੰ ਨਹੀਂ ਕਹੋਗੇ?
ਤੂੰ ਇੱਥੇ ਬਹਿਣ ਦੇ ਆਣ ਦੇ ਸਾਰੇ ਹੱਕ ਖਤਮ ਕਰ ਗਈ ਸੀ। ਕਿਹੜੇ ਮੂੰਹ ਨਾਲ ਤੈਨੂੰ ਮੈਂ ਕਹਾਂ ਵੀ ਭੈਣੇ ਬਹਿ ਜਾ?
ਤੁਸੀਂ ਭਾਬੀ, ਬੜੀ ਪਿਆਸ ਲੱਗੀ ਆ, ਇੱਕ ਗਲਾਸ ਪਾਣੀ ਦੇ ਦਿਓ। ਵੀਰੇ, ਐਡਾ ਕੀ ਮੇਰੇ ਤੋਂ ਗੁਨਾਹ ਹੋ ਗਿਆ? ਤੂੰ ਤਾਂ ਮੇਰੇ ਤੋਂ ਅੱਖਾਂ ਹੀ ਫੇਰੀ ਜਾਂਦਾ।
ਉਹ ਗੁਨਾਹ ਨਹੀਂ ਹੋ ਗਿਆ, ਤੈਨੂੰ ਸਭ ਕੁਝ ਪਤਾ ਆ ਵੀ ਤੂੰ ਇੱਥੇ ਮੇਰੇ ਨਾਲ ਕੀ ਕੁਝ ਕਰਕੇ ਗਈ ਆ। ਮਹੱਲੇ 'ਚ ਮੈਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਕਿਸੇ ਨੂੰ ਛੱਡਿਆ ਸੀਗਾ। ਆ ਪਾਣੀ ਪੀ ਲਓ ਪਹਿਲਾਂ।
ਵੀਰੇ, ਭਾਬੀ।
ਕੀ ਭਾਬੀ? ਇਹ ਉਹੀ ਭਾਬੀ ਆ ਤੇਰੇ ਆਏ ਤੇ ਨਾ ਹੱਥੀ ਛਾਵਾਂ ਕਰਦੀ ਹੁੰਦੀ ਸੀ। ਇਹ ਸਲੂਕ ਕਰਨ ਲਈ ਤੂੰ ਇਹਨੂੰ ਮਜਬੂਰ ਕੀਤਾ ਵੀ ਤੇਰੇ ਨਾਲ ਆਹ ਸਲੂਕ ਹੋਵੇ।
ਤੁਹਾਨੂੰ ਇੱਕ ਵਾਰੀ ਵੀ ਪਤਾ ਦੀਦੀ, ਅਸੀਂ ਕਿੰਨੇ ਔਖੇ ਹੋ ਗਏ ਸੀ? ਸਾਨੂੰ ਪਤਾ ਅਸੀਂ ਕਿਸ਼ਤਾਂ ਕੀ, ਬਿਜਲੀ ਦਾ ਬਿੱਲ ਕੀ, ਸਾਨੂੰ ਪਤਾ ਅਸੀਂ ਕਿੱਦਾਂ ਤਾਰਿਆ, ਹਰ ਖਰਚਾ ਅਸੀਂ ਕਿਵੇਂ ਪੂਰਾ ਕੀਤਾ। ਪਰ ਤੁਸੀਂ ਇੱਕ ਵਾਰੀ ਨਹੀਂ ਸੀ ਸੋਚਿਆ। ਤੁਹਾਨੂੰ ਯਾਦ ਆ ਨਾ ਉਦੋਂ ਵੀ ਕੀ ਕਰਕੇ ਗਏ ਸੀ?
ਹੁਣ ਕੀ ਹੋ ਗਿਆ? ਮੂੰਹ ਨੀਵੇਂ ਕਰਨ ਨਾਲ ਕੁਝ ਨਹੀਂ ਹੋਣਾ। ਉਦੋਂ ਤਾਂ ਐ ਬਾਹਾਂ ਉੱਚੀਆਂ ਉੱਚੀਆਂ ਕਰਕੇ ਗੱਲਾਂ ਕਰਦੀ ਸੀ, ਭੁੱਲ ਗਈ ਸਭ ਕੁਝ ਉਹ?
ਵੀਰੇ, ਮੇਰੇ ਹਾਲਾਤ ਤਾਂ ਦੇਖ ਇੱਕ ਵਾਰ ਕਿ ਮੈਂ ਕਿੰਨਾ ਹਾਲਾਤਾਂ 'ਚ ਹਾਂ। ਫਿਰ ਵੀ ਆਪਾਂ ਇੱਕ ਅਮਲੀ ਦੇ ਜਾਏ ਆ, ਐਦਾਂ ਤਾਂ ਨਾ ਕਰ।
ਬਸ ਕਰ, ਬਸ ਕਰ, ਅੰਮੀ ਦੇ ਜਾਏ ਆ। ਆ ਜਿਹੜੇ ਹਾਲਾਤ ਆ ਨਾ, ਇਹ ਜੋ ਕੁਝ ਕਹਿੰਦੇ ਆ ਨਾ, ਬੀਜੋਗੇ ਉਹੀ ਕੁਝ ਵੱਢੋਗੇ, ਉਹੀ ਕੁਝ ਸਾਹਮਣੇ ਆਣਾ। ਤੇਰੇ ਉਸ ਫੈਸਲੇ ਕਰਕੇ ਮੇਰੇ ਬੱਚੇ ਛੋਟੀ ਛੋਟੀ ਚੀਜ਼ ਲਈ ਤਰਸਦੇ ਸੀਗੇ ਵੀ ਪਾਪਾ ਆਹ ਚੀਜ਼ ਚਾਹੀਦੀ। ਮੈਂ ਉਹਨਾਂ ਦੇ ਮੂੰਹ ਬੰਨ ਦਿੰਦਾ ਸੀ ਵੀ ਨਹੀਂ, ਹਲੇ ਆਪਣੇ ਹੈਸੀਅਤ ਨਹੀਂ ਹੈਗੀ, ਆਪਾਂ ਆਹ ਚੀਜ਼ ਨਹੀਂ ਲੈ ਸਕਦੇ।
ਦੀਦੀ, ਮੈਂ ਵੀ ਕਿਸੇ ਦੀ ਧੀ ਆ।
ਉਹ ਧੀ ਹਿੱਸੇ ਮੰਗਦੀ ਆ ਜਿਹੜੀ ਘਰੋਂ ਔਖੀ ਹੋਵੇ, ਉਹਦੇ ਕੋਲ ਕੁਛ ਨਾ ਹੋਵੇ। ਪਰ ਤੁਸੀਂ ਤਾਂ ਐਡੇ ਵੱਡੇ ਘਰ 'ਚ ਵਿਆਹੇ ਗਏ ਸੀ, ਇੰਨਾ ਇੰਨਾ ਗਹਿਣਾ ਪਾ ਕੇ ਆਂਦੇ ਸੀ, ਫੇਰ ਤੁਹਾਨੂੰ ਕੀ ਹੋ ਗਿਆ ਸੀ? ਤੁਸੀਂ ਇੱਕ ਵਾਰੀ ਵੀ ਆਪਣੇ ਭਰਾ ਬਾਰੇ ਸੋਚਿਆ ਨਹੀਂ ਕਿ ਮੇਰੇ ਪਿੱਛੋਂ ਕਿੰਨਾ ਔਖਾ ਹੋਣਗੇ? ਤੁਹਾਡੇ ਇੱਕ ਫੈਸਲੇ ਨੇ ਸਾਨੂੰ ਇੱਕ ਟਾਈਮ ਲਈ ਤਾਂ ਸੁੰਨ ਕਰਕੇ ਰੱਖਤਾ ਸੀ। ਅਸੀਂ ਬਰਬਾਦ ਹੋ ਗਏ ਸੀ, ਅਸੀਂ ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਸੀ ਰਹੇ। ਲੋਕੀ ਦਰਵਾਜ਼ਾ ਖੜਕਾਉਂਦੇ ਸੀ ਨਾ, ਕਿਸ਼ਤਾਂ ਲੈਣ ਵਾਲੇ ਆਉਂਦੇ ਸੀ, ਅਸੀਂ ਦਰਵਾਜ਼ਾ ਨਹੀਂ ਸੀ ਖੋਲ੍ਹਦੇ। ਮਹੱਲੇ 'ਚ ਲੋਕੀ ਬੋਲ ਕੇ ਜਾਂਦੇ ਸੀ ਉੱਚੀ ਉੱਚੀ, ਸਾਨੂੰ ਪਤਾ ਸੀ ਉਹ ਟਾਈਮ ਕਿੱਦਾਂ ਕੱਢਿਆ ਵਾ। ਫਿਰ ਤੁਸੀਂ ਕਹਿੰਦੇ ਹੋ ਭਾਬੀਆਂ ਮਾੜੀਆਂ ਵਾ। ਬੋਲੋ, ਇਹ ਕੁਛ ਕਰਨ ਲਈ ਤੁਸੀਂ ਸਾਨੂੰ ਮਜਬੂਰ ਕਰਦੇ ਹੋ।
ਅੱਗੇ ਤੂੰ ਵੀਰਾ ਕਹਿੰਦੀ ਸੀ ਨਾ, ਇੰਨੀ ਖੁਸ਼ੀ ਖਿੱਚ ਹੁੰਦੀ ਸੀ ਵੀ ਅੱਜ ਮੇਰੀ ਭੈਣ ਆਈ ਆ। ਅੱਜ ਤੂੰ ਵੀਰਾ ਵਰਡ ਬੋਲਦੀ ਆ ਨਾ, ਮੈਨੂੰ ਆਪਣੇ ਆਪ ਤੇ ਸ਼ਰਮ ਆ ਰਹੀ ਆ ਵੀ ਮੈਨੂੰ ਕੋਈ ਭਰਾ ਕਹਿ ਰਿਹਾ।
ਦੀਦੀ, ਇੰਨੇ ਸਾਲ ਰੱਖੜੀ ਬੰਨੀ ਕਿੰਨੂੰ ਸੀ ਵੈਸੇ, ਤੁਸੀਂ ਇਹ ਤਾਂ ਦੱਸੋ, ਕਿਹੜੇ ਭਰਾ ਨੂੰ ਬੰਨੀ ਸੀ ਰੱਖੜੀ? ਬੋਲੋ।
ਯਾਦ ਆ ਉਦੋਂ ਕੀ ਕਿਹਾ ਸੀ? ਮੇਰੇ ਕੋਲ ਪੈਸਾ ਹੋਵੇ, ਭਰਾ ਤਾਂ ਜਿਹਨੂੰ ਮਰਜ਼ੀ ਬਣਾ ਲਓ, ਪੈਸੇ ਨਾਲ ਹੀ ਸਾਰੇ ਰਿਸ਼ਤੇ ਨੇ। ਯਾਦ ਆ ਉਹ ਚੀਜ਼ਾਂ ਕਿ ਨਹੀਂ?
ਕੋਈ ਨਹੀਂ ਬਣਦਾ ਸਰਦਾਰ ਜੀ, ਚਾਚੇ ਤਾਏ ਦਾ ਮੁੰਡਾ ਜਾਂ ਕੋਈ ਮਾਸੀ ਦਾ ਮੁੰਡਾ ਕੋਈ ਭਰਾ ਦੀ ਜਗ੍ਹਾ ਨਹੀਂ ਲੈ ਸਕਦਾ।
ਬਸ ਕਰੋ ਭਾਬੀ, ਮੇਰੇ ਬਸ ਕਰੋ। ਮੈਨੂੰ ਆ ਤਿੰਨਾਂ
ਇੱਕ ਟਾਈਮ ਤਾਂ ਮੇਰਾ ਦਿਲ ਕਰਦਾ ਸੀ ਮੈਂ ਗੇਟ ਬੰਦ ਕਰਦਾ ਜਦੋਂ ਇਹ ਆਏ ਸੀਗੇ, ਪਰ ਫਿਰ ਵੀ
ਮੈਨੂੰ ਆ ਤਿੰਨਾਂ ਸਾਲਾਂ 'ਚ ਮੇਰੇ ਨਾਲ ਕੀ ਹੋਇਆ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੈ।
ਤੇ ਦੀਦੀ ਉਦੋਂ ਨਹੀਂ ਸੀ ਯਾਦ ਵੀ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ, ਹਾਲਾਤ ਬਦਲਦੇ ਰਹਿੰਦੇ, ਕਦੀ ਮਾੜਾ ਸਮਾਂ ਕਦੀ ਚੰਗਾ ਸਮਾਂ।
ਤੁਹਾਨੂੰ ਭਾਬੀ
ਪੈਸਾ ਤਾਂ ਹੱਥਾਂ ਦੀ ਮੈਲ ਆ, ਕਦੀ ਉਹਦੇ ਕੋਲ ਤੇ ਕਦੀ ਉਹਦੇ ਕੋਲ।
ਭਾਬੀ ਮੇਰੀ ਗੱਲ ਤਾਂ ਸੁਣ ਲਓ, ਮੇਰੇ ਤੇ ਕੀ ਬੀਤਿਆ ਮੇਰੀ ਸੁਣ ਤਾਂ ਲਓ। ਮੈਂ ਮੰਨਿਆ ਮੈਂ ਤੁਹਾਡੇ ਨਾਲ ਬਹੁਤ ਗਲਤ ਕੀਤਾ ਤੇ ਉਹਦੀ ਸਜ਼ਾ ਮੈਨੂੰ ਮਿਲਦੀ ਵੀ ਪਈ ਆ, ਪਰ ਮੈਂ ਮਜਬੂਰ ਹਾਂ। ਮੈਂ ਆਪਣੇ ਸਹੁਰੇ ਘਰ ਬਹੁਤ ਔਖੀ ਹਾਂ।
ਪਰ ਦੀਦੀ ਜਿਹੜੀ ਰੱਖੜੀ ਅੱਜ ਤੁਸੀਂ ਲੈ ਕੇ ਆਏ ਹੋ ਨਾ, ਇਹ ਤਾਂ ਇੱਕ ਧਾਗਾ ਵਾ। ਦੱਸੋ, ਜਿਹੜੀ ਅੰਦਰੋਂ ਖਿੱਚ ਉਹ ਤਾਂ ਤੁਸੀਂ ਉਦੋਂ ਹੀ ਖਤਮ ਕਰ ਗਏ ਸੀ। ਮੈਨੂੰ ਪਤਾ ਮੈਂ ਇਹਨਾਂ ਨੂੰ ਕਿੱਦਾਂ ਸੰਭਾਲਿਆ। ਹਰ ਦਿਨ ਤਿਉਹਾਰ ਤੇ ਰੋਂਦੇ ਸੀ, ਹਰ ਦੀਵਾਲੀ, ਲੋਹੜੀ, ਰੱਖੜੀ। ਪਰ ਨਹੀਂ, ਤੁਹਾਨੂੰ ਕਿੱਥੋਂ ਸਮਝ ਆਉਣੀ ਆ? ਤੁਸੀਂ ਤਾਂ ਹੋਰ ਹੀ ਭਰਾ ਬਣਾਈ ਬੈਠੇ ਸੀਗੇ। ਅੱਜ ਉਹਨਾਂ ਨੇ ਸਾਥ ਨਹੀਂ ਦਿੱਤਾ ਤੁਹਾਡਾ।
ਭਾਬੀ, ਅੱਜ ਮੈਨੂੰ ਪਤਾ ਲੱਗ ਗਿਆ, ਆਪਣਿਆਂ ਤੋਂ ਬਿਨਾਂ ਕੋਈ ਨਹੀਂ, ਕੋਈ ਭਰਾ ਨਹੀਂ ਬਣਦਾ। ਮੈਂ ਤਾਂ ਬਸ ਪੈਸੇ 'ਚ ਹੀ ਉੱਡੀ ਫਿਰਦੀ ਸੀ, ਲੈ ਭਰਾ ਕੀ ਕਰਨਾ ਵਾ, ਬਥੇਰੇ ਭਰਾ ਬਣ ਜਾਂਦੇ ਆ। ਅੱਜ ਮੈਨੂੰ ਪਤਾ, ਜਦ ਮੇਰੇ ਤੇ ਬੁਰਾ ਵਕਤ ਆਇਆ ਨਾ, ਕੋਈ ਮੇਰੇ।
ਤਾਂ ਭਰਾ ਯਾਦ ਆ ਗਿਆ ਹੈ ਨਾ? ਬੁਰਾ ਵਕਤ ਆਇਆ ਤੇ ਭਰਾ ਯਾਦ ਆ ਗਿਆ। ਯਾਦ ਆ ਉਦੋਂ ਕੀ ਕੁਛ ਕਹਿ ਕੇ ਗਏ ਸੀ? ਆਇਆ ਯਾਦ ਕੁਛ ਕਿ ਨਹੀਂ, ਕਿ ਯਾਦ ਕਰਾਵਾਂ ਕੁਛ?
ਵੀਰੇ, ਹੁਣ ਕੀ ਸੋਚੀ ਪੈ ਗਿਆ? ਕੰਮ ਨਿਬੇੜ ਕੇ ਪਾਸੇ ਕਰ।
ਭੈਣੇ, ਇੱਕ ਵਾਰੀ ਫੇਰ ਸੋਚ ਲਾ, ਤੂੰ ਜੋ ਕੁਛ ਕਰਨ ਲੱਗੀ ਹੈ ਨਾ, ਇਹ ਸਹੀ ਨਹੀਂ ਹੈਗਾ।
ਕੀ ਸਹੀ ਤੇ ਕੀ ਗਲਤ, ਇਹ ਮੈਨੂੰ ਸਭ ਪਤਾ। ਹੁਣ ਮੇਰੀ ਮਾਂ ਨਹੀਂ ਹੈਗੀ, ਮੇਰਾ ਪਿਓ ਨਹੀਂ ਹੈਗਾ, ਤੇ ਤੁਸੀਂ ਕੱਲ੍ਹ ਨੂੰ ਮੈਨੂੰ ਦੇਖ ਕੇ ਨੱਕ ਬੋਲੀ ਵਟਣੇ ਆ। ਇਸ ਤੋਂ ਬੈਟਰ ਹੈ ਮੈਂ ਆਪਣਾ ਹਿੱਸਾ ਲਵਾਂ ਤੇ ਜਾਵਾਂ।
ਭੈਣੇ, ਤੇਰਾ ਡਿਸੀਜਨ ਨਾ ਇਹ ਗਲਤ ਆ, ਮੈਂ ਕਹਿੰਦਾ ਫੇਰ ਸੋਚ ਲਾ।
ਮੈਨੂੰ ਪਤਾ ਮੇਰਾ ਡਿਸੀਜਨ ਗਲਤ ਹੈ ਕਿ ਸਹੀ ਆ, ਇਹ ਮੈਨੂੰ ਪਤਾ। ਤੂੰ ਨਾ ਚੁੱਪ ਕਰਕੇ ਮੇਰੇ ਪੇਪਰ ਤੇ ਕਰਾ, ਮੈਂ ਵਕੀਲ ਨਾਲ ਲੈ ਕੇ ਆਈ ਹਾਂ, ਕਿਉਂਕਿ ਮੈਨੂੰ ਤੇਰੇ ਤੇ ਵਿਸ਼ਵਾਸ ਨਹੀਂ, ਤੂੰ ਕੋਈ ਹੇਰਾ ਫੇਰੀ ਕਰ ਲੈ ਵਿੱਚੋਂ।
ਦੀਦੀ, ਕਿਹੜੀ ਦੀ ਹਿੱਸੇ ਲੈਂਦੀ ਆ? ਨਾਲੇ ਤਾਂ ਤੁਸੀਂ ਬੜੇ ਚੰਗੇ ਘਰ ਵਿਆਹੇ ਹੋ ਨਾ, ਤੁਹਾਨੂੰ ਹਿੱਸਿਆਂ ਦੀ ਕੀ ਲੋੜ ਪੈ ਗਈ?
ਅੱਛਾ, ਜੇ ਚੰਗੇ ਘਰ ਚੋਂ ਵਿਆਹੀ ਆ ਤੇ ਮੈਂ ਆਪਣਾ ਹਿੱਸਾ ਛੱਡ ਦੇਵਾਂ? ਅੱਜ ਕੱਲ੍ਹ ਤਾਂ ਕੁੜੀਆਂ ਹਿੱਸਾ ਲੈਂਦੀਆਂ ਵਾ।
ਪਰ ਅਸੀਂ ਤਾਂ ਇਹੋ ਜਿਹਾ ਕਦੀ ਨਹੀਂ ਸੋਚਿਆ।
ਹੁਣ ਮੈਂ ਕੀ ਕਰਾਂ? ਸੋਚ ਲੈ, ਤੂੰ ਵੀ ਲਾਇਆ ਹਿੱਸਾ ਜਾ ਕੇ ਪੇਕਿਓਂ, ਮੈਂ ਤੈਨੂੰ ਮਨਾ ਕੀਤਾ?
ਚੱਲ ਭੈਣੇ, ਫਿਰ ਮੈਨੂੰ ਮਹੀਨੇ ਕੁ ਦਾ ਟਾਈਮ ਦੇ, ਉਹ ਦੂਜਾ ਮਕਾਨ ਆ, ਥੋੜ੍ਹੀ ਰਿਪੇਅਰ ਜਿਹੀ ਉਹਦੀ ਹੋਣ ਵਾਲੀ ਆ, ਉਹ ਕਰਾ ਲੈਂਦੇ ਆ। ਇਹਦੀ ਰਜਿਸਟਰੀ ਫਿਰ ਤੈਨੂੰ ਦੇ ਦੂੰਗਾ, ਤੂੰ ਕਰਾ ਲਈ ਆਪਣੇ ਨਾਮ ਤੇ।
ਕੀ? ਕਿਹੜਾ ਮਕਾਨ? ਉਹਦਾ ਤੀਹ ਹਜ਼ਾਰ ਕਿਰਾਇਆ ਆਂਦਾ ਹੈ, ਉਹ ਘਰ ਤਾਂ ਲੈਣਾ ਮੈਂ, ਮੇਰਾ ਜਨਮ ਹੋਇਆ ਉਧਰ। ਨਾਲੇ ਮੰਮੀ ਨੇ ਤਾਂ ਮੈਨੂੰ ਕਿਹਾ ਸੀਗਾ ਕਿ ਉਹ ਘਰ ਤੇਰਾ ਵਾ, ਤੇ ਤੈਨੂੰ ਕਿਵੇਂ ਦੇ ਦੇਵਾਂ?
ਜੇ ਮੰਮੀ ਨੇ ਤੈਨੂੰ ਕਿਹਾ ਹੁੰਦਾ, ਰਜਿਸਟਰੀ ਤਾਂ ਉਹ ਮੇਰੇ ਨਾਂ ਤੇ ਕਰਾ ਕੇ ਗਏ ਆ, ਤੈਨੂੰ ਕਿੱਦਾਂ ਕਹਿ ਤਾ ਉਹਨਾਂ ਨੇ?
ਲੈ, ਤੇ ਸਾਰੀਆਂ ਜਿਹੜੀਆਂ ਗੱਲਾਂ ਮਾਵਾਂ ਧੀਆਂ ਨੇ, ਉਹ ਤੇਰੇ ਸਾਹਮਣੇ ਕਰਨੀਆਂ ਸੀ? ਸੌ ਪੜਦੇ ਹੁੰਦੇ ਆ, ਮੈਨੂੰ ਕਹਿ ਕੇ ਗਈ ਸੀਗੀ।
ਪਰ ਦੀਦੀ, ਰਿਸ਼ਤੇ ਦਾ ਤਾਂ ਕੁਛ ਲਿਹਾਜ਼ ਕਰ ਲੈਂਦੇ, ਭੈਣ ਭਰਾ ਦਾ ਰਿਸ਼ਤਾ।
ਉਹ ਕਿਹੜਾ ਭੈਣ ਭਰਾ ਦਾ ਰਿਸ਼ਤਾ? ਉਹ ਅੱਜ ਕੱਲ੍ਹ ਪੈਸੇ ਨਾਲ ਸਾਰੇ ਰਿਸ਼ਤੇ ਹੁੰਦੇ ਆ। ਜੇ ਮੇਰੇ ਕੋਲ ਪੈਸਾ ਹੋਊਗਾ, ਇਹਦੇ ਵਰਗੇ ਬਥੇਰੇ ਭਰਾ ਬਣ ਜਾਣੇ ਆ।
ਪਰ ਦੀਦੀ, ਉਸ ਕਿਰਾਏ ਦੇ ਨਾਲ ਤਾਂ ਸਾਡਾ ਕਿੰਨਾ ਕੁਛ ਸਰ ਜਾਂਦਾ, ਸਾਰਾ ਹੀ ਕੁਛ ਸਾਡਾ ਉਸ ਕਿਰਾਏ 'ਤੇ ਆ।
ਤੇ ਫੇਰ ਮੈਨੂੰ ਵੀ ਦੇ- ਦੇਖਣਾ, ਮੈਂ ਆਪਣਾ ਫਿਊਚਰ ਦੇਖਣਾ, ਆਪਣੇ ਬੱਚਿਆਂ ਦਾ ਫਿਊਚਰ ਦੇਖਣਾ। ਕੱਲ੍ਹ ਨੂੰ ਉਹ ਕਿਰਾਇਆ ਮੇਰੇ ਬੱਚਿਆਂ ਦੇ ਫਿਊਚਰ 'ਚ ਕੰਮ ਆਊਗਾ, ਮੈਂ ਬੱਚੇ ਪੜ੍ਹਾਉਂਗੀ ਲਿਖਾਉਂਗੀ।
ਚੱਲ ਬਬਲੀ, ਛੱਡ ਇਹਨਾਂ ਗੱਲਾਂ ਨੂੰ, ਤੂੰ ਉਹਦੇ ਪੇਪਰ ਲਿਆ, ਦਿਖਾ ਦੇ ਇਹਨਾਂ ਨੂੰ। ਭਾਜੀ, ਮੈਨੂੰ ਸਵੇਰੇ ਦੱਸ ਦਿਓ ਕਿਹੜੇ ਟਾਈਮ ਆਣਾ, ਜੋ ਚੀਜ਼ ਹੈਗੀ ਮੈਂ ਇਹਦੇ ਨਾਂ ਤੇ ਲਵਾ ਦਿੰਦਾ।
ਭੈਣੇ, ਇੱਕ ਵਾਰੀ ਫੇਰ ਸੋਚ ਲੈ, ਭੈਣ ਭਰਾ ਦਾ ਰਿਸ਼ਤਾ ਬਹੁਤ ਨਾਜ਼ੁਕ ਹੁੰਦਾ।
ਤੈਨੂੰ ਨਾ ਮੈਨੂੰ ਆਪਣਾ ਰਿਸ਼ਤਾ ਸਮਝਾਉਣ ਦੀ ਕੋਈ ਜ਼ਰੂਰਤ ਨਹੀਂ। ਜੇ ਕੰਮ ਕਰਨਾ ਤੇ ਠੀਕ ਆ, ਨਹੀਂ ਤਾਂ ਮੈਂ ਦੂਜਾ ਵਕੀਲ ਕਰ ਲੈਂਦੀ ਆ। ਮੈਨੂੰ ਗਿਆਨ ਨਾ ਦੇ ਬਹੁਤਾ।
ਜਾ ਬੋਲੀ, ਲਿਆ ਕੇ ਦੇ, ਅਲਮਾਰੀ 'ਚ ਪਏ ਆ ਕਾਗਜ਼, ਲਿਆ ਕੇ ਦੇ। ਰਿਸ਼ਤੇ ਹੀ ਖਤਮ ਕਰਤੇ, ਫਿਰ ਕੀ ਕਰਨਾ? ਲਿਆ ਜਾ। ਲੈ ਭੈਣੇ, ਕੱਲ ਨੂੰ ਤੂੰ ਇਹ ਨਾ ਕਹੀਂ ਵੀ ਮੇਰਾ ਭਰਾ ਮੇਰੇ ਨਾਲ ਧੱਕਾ ਕਰ ਗਿਆ। ਆ ਸਾਰੀ ਫਾਈਲ ਆ, ਚੈੱਕ ਕਰ ਲੈ।
ਆ ਵਕੀਲ ਸਾਹਿਬ, ਚੈੱਕ ਕਰੋ, ਕਿਉਂਕਿ ਮੈਨੂੰ ਇਹ ਤੇ ਯਕੀਨ ਨਹੀਂ ਹੈਗਾ। ਕਿੱਦਾਂ, ਠੀਕ ਆ ਪੇਪਰ ਸਾਰੇ?
ਠੀਕ ਹੈ ਮੈਡਮ, ਠੀਕ ਹੈ।
ਚੰਗਾ, ਮੈਂ ਫਿਰ ਚਲਦੀ ਆ, ਕੱਲ ਮਿਲਾਂਗੇ ਕੋਰਟ 'ਚ। ਚਲੋ।
ਭੈਣੇ, ਮੇਰੀ ਇੱਕ ਗੱਲ ਨਾ ਯਾਦ ਰੱਖੀ, ਇਹ ਤੂੰ ਅੱਜ ਆਪਣਾ ਹਿੱਸਾ ਨਹੀਂ ਲੈ ਕੇ ਚੱਲੀ, ਅੱਜ ਆਪਣੇ ਭਰਾ ਦਾ ਸਿਵਾ ਬਾਲ ਕੇ ਚੱਲੀ ਆ। ਔਰ ਅੱਜ ਤੋਂ ਬਾਅਦ ਮੈਨੂੰ ਆਪਣੀ ਸ਼ਕਲ ਨਾ ਦਿਖਾਈ।
ਹੂੰ, ਤੇ ਤੇਰੀ ਸ਼ਕਲ ਦੇਖਣੀ ਵੀ ਕਿੰਨੇ ਆ, ਕਿਹੜੇ ਵਹਿਮ ਪਾਲੇ ਹੋਏ ਆ। ਹੂੰ।
ਚੱਲ ਬਬਲੀ, ਕਿਉਂ ਰੋਨੀ ਆ ਤੂੰ? ਕੁਛ ਨਹੀਂ ਹੁੰਦਾ, ਰੱਬ ਦਊਗਾ, ਆਪਾਂ ਦੁਬਾਰਾ ਫੇਰ ਬਣਾ ਲਾਂਗੇ। ਕਿਹੜੀ ਚੀਜ਼ ਦੀ ਕਮੀ ਆ?
ਕਿਵੇਂ ਸਰੂਗਾ
ਕੱਲ ਨੂੰ ਕੋਈ ਸਾਡੇ ਤੇ ਉਂਗਲ ਨਹੀਂ ਚੱਕੂਗਾ ਵੀ ਇਹਨੇ ਭੈਣ ਨੂੰ ਹਿੱਸਾ ਨਹੀਂ ਦਿੱਤਾ ਮੰਗੇ ਤੇ।
ਸਰਦਾਰ ਜੀ, ਕਿਵੇਂ ਸਰੂਗਾ ਬੱਚਿਆਂ ਦੀਆਂ ਫੀਸਾਂ ਇੰਨੇ।
ਉਹ ਕੋਈ ਗੱਲ ਨਹੀਂ, ਮਾਲਕ ਹੈਗਾ ਨਾ, ਸਭ ਕੁਝ ਉਹਨੇ ਸਹੀ ਕਰ ਦੇਣਾ। ਦਿਲ ਤੇ ਨਹੀਂ ਗੱਲ ਲਾਈਦੀ ਹੁੰਦੀ, ਕੁਛ ਨਹੀਂ ਹੁੰਦਾ। ਚੱਲ ਚੁੱਪ ਕਰ। ਇੱਕ ਗਿਆ, ਪਤਾ ਨਹੀਂ ਕਿੰਨੇ ਬਣਵਾਣੇ ਆ ਮਾਲਕ ਨੇ ਸਾਡੇ। ਚੱਲ ਹੁਣ ਦਿਲ ਹੌਲਾ ਨਾ ਕਰ।
ਬੋਲੋ ਦੀਦੀ, ਆਇਆ ਕੁਛ ਯਾਦ?
ਕੀ ਕਮੀ ਰਹਿ ਗਈ ਸੀ ਸਾਡੇ ਪਿਆਰ 'ਚ, ਦੱਸੋ? ਅਸੀਂ ਤਾਂ ਤੁਹਾਨੂੰ ਮਾਵਾਂ ਦੇ ਸਮਾਨ ਰੱਖਿਆ ਸੀ ਕਿ ਵੱਡੀ ਭੈਣ ਮਾਂ ਦੇ ਸਮਾਨ ਹੁੰਦੀ ਆ, ਪਰ ਤੁਸੀਂ ਕੀ ਕੀਤਾ?
ਇਹ ਤਾਂ ਸਾਰੇ ਰਿਸ਼ਤੇ ਜਿੰਨੇ ਸੀ ਨਾ, ਸਾਰੇ ਛਿੱਕੇ ਟੰਗ ਤੇ ਸੀ। ਪੈਸਾ ਚਾਹੀਦਾ ਸੀ ਪੈਸਾ, ਹਿੱਸਾ ਚਾਹੀਦਾ ਸੀ ਹਿੱਸਾ।
ਬਸ ਕਰੋ ਸਰਦਾਰ ਜੀ, ਆਪਾਂ ਨਹੀਂ ਹੁਣ ਉਹ ਕੰਮ ਕਰਨਾ ਜਿਹੜਾ ਦੀਦੀ ਕਰਕੇ ਗਏ ਸੀ।
ਵੀਰੇ, ਮੈਨੂੰ ਮੇਰੇ ਕੀਤੇ ਦੀ ਬਹੁਤ ਸਜ਼ਾ ਮਿਲ ਗਈ। ਹੁਣ ਤਾਂ ਇਹ ਪੀਣ ਵੀ ਲੱਗ ਗਏ ਆ ਤੇ ਪੀ ਕੇ ਮੈਨੂੰ ਬਹੁਤ ਕੁੱਟਦੇ ਆ। ਮੇਰਾ ਸਾਰਾ ਘਰ ਵਿਕ ਗਿਆ। ਆਹ ਦੇਖੋ, ਪੀ ਕੇ ਇਹਨਾਂ ਨੇ ਮੇਰੀ ਬਾਂਹ ਵੀ ਤੋੜਤੀ। ਮੈਂ ਕੀ ਮੇਰੇ ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਗਲਤੀ ਹੋ ਗਈ।
ਅਮਨ, ਐਂ ਹੀ ਹੁੰਦਾ ਹੁੰਦਾ ਜਦੋਂ ਅਗਲਾ ਦੇਖਦਾ ਨਾ।
ਬਸ ਬਸ
ਭਾਬੀ, ਮੈਨੂੰ ਮਾਫ।
ਬਸ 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 ਸਰਦਾਰ ਜੀ, ਹੋਰ ਨਹੀਂ ਸੁਣ ਸਕਦੇ ਆਪਾਂ।
ਜਦੋਂ ਜਵਾਈ ਭਾਈ ਨੂੰ ਪਤਾ ਹੁੰਦਾ ਨਾ ਵੀ ਇਹਦੇ ਅੱਗਾ ਪਿੱਛਾ ਕੁਝ ਨਹੀਂ ਹੈਗਾ, ਫਿਰ ਇਹੀ ਕੁਝ ਹੁੰਦਾ ਹੁੰਦਾ।
ਸਹੀ ਕਹਿੰਦਾ ਵੀਰੇ, ਸਹੀ ਕਹਿੰਦਾ। ਜਦ ਤੱਕ ਤੁਸੀਂ ਮੇਰੇ ਨਾਲ ਵਰਤਦੇ ਸੀ, ਇਹਨਾਂ ਨੇ ਕਦੇ ਵੀ ਮੇਰੇ ਤੇ ਹੱਥ ਨਹੀਂ ਚੱਕਿਆ ਸੀ। ਹੁਣ ਤਾਂ ਤਿੰਨ ਸਾਲ ਹੋ ਗਏ, ਕੋਈ ਦਿਨ ਐਸਾ ਨਹੀਂ ਜਿਸ ਦਿਨ ਮੈਂ ਇਹਨਾਂ ਕੋਲ ਮਾਰ ਨਹੀਂ ਖਾਂਦੀ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵਾ, ਉਹ ਕਹਿੰਦੇ ਆ ਨਾ ਸਾਰਾ ਕੁਝ ਸਾਹਮਣੇ ਆਂਦਾ ਹੀ ਆਂਦਾ ਆ। ਚੰਗੇ ਦਿਨ ਮਾੜੇ ਦਿਨ, ਇਹ ਤਾਂ ਕਿਸਮਤ ਦੀਆਂ ਖੇਡਾਂ ਨੇ, ਕਦੀ ਚੰਗੇ ਤੇ ਕਦੀ ਮਾੜੇ। ਚੰਗਿਆਂ ਵੇਲੇ
ਬਸ ਸਰਦਾਰ ਜੀ ਬਸ, ਹੁਣ ਤੁਸੀਂ ਰੱਖੜੀ ਬਣਾਓ, ਤੁਸੀਂ ਬਣਾਓ।
ਬਬਲੀ, ਮੈਨੂੰ ਪਤਾ ਮੇਰੇ ਤੇ ਕੀ ਬੀਤਦੀ ਆ, ਮੈਨੂੰ ਪਤਾ ਮੇਰੇ ਤੇ ਕੀ ਬੀਤ ਰਹੀ ਆ।
ਬੀਤੀ ਆ, ਪਰ ਉਹਨਾਂ ਦੇ ਹੁਣ ਹਾਲਾਤ ਵੀ ਤਾਂ ਦੇਖੋ ਨਾ, ਆਪਾਂ ਥੋੜੀ ਉਹੋ ਜਿਹੇ ਬਣ ਜਾਣਾ। ਦੀਦੀ ਆ ਫੜਾਓ ਤੁਸੀਂ, ਤੁਸੀਂ ਰੱਖੜੀ ਬੰਨੋ, ਤੁਸੀਂ ਰੱਖੜੀ ਬੰਨੋ। ਅੱਗੇ ਕਰੋ ਕੁਰਸੀ, ਬਣਾਓ ਸਰਦਾਰ ਜੀ। ਤੁਸੀਂ ਨਹੀਂ ਰੋਂਦੇ ਸੀ? ਇੰਨੇ ਸਾਲ ਰੋ ਕੇ ਕੱਢੇ ਆ ਨਾ, ਹੁਣ ਤਾਂ ਦੀਦੀ ਆ ਗਏ। ਸਵੇਰੇ ਹੀ ਹਾਲੇ ਕਹਿੰਦੇ ਪਏ ਸੀ ਮੇਰਾ ਗੁੱਟ ਸੁੰਨਾ ਹੁੰਦਾ। ਦੇਖੋ, ਬਣਾਓ ਰੱਖੜੀ, ਬਣਾਓ। ਬਸ।
ਮੇਰੇ ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਤੇਰਾ ਹੱਥ ਮੇਰੇ ਸਿਰ ਤੇ ਬਸ ਹਮੇਸ਼ਾ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਬਸ।
ਮੈਂ ਬਹੁਤ ਸਜ਼ਾ ਭੋਗ ਲਈ ਆਪਣੇ ਕਰਮਾਂ ਦੀ, ਮੈਨੂੰ ਮਾਫ ਕਰ ਦੇ।
ਬਸ ਅਸੀਂ ਕਿਹੜਾ ਨਹੀਂ ਸੀ ਯਾਦ ਕਰਦੇ, ਅਸੀਂ ਭੁੱਲੇ ਥੋੜੀ ਸੀ ਤੁਹਾਨੂੰ, ਅਸੀਂ ਵੀ ਬਹੁਤ ਯਾਦ ਕਰਦੇ ਸੀ।
ਚੱਲ ਚੁੱਪ ਕਰ ਦੇਣੇ ਹੁਣ।
ਮਿੱਟੀ ਦਾ ਪੁਤਲਾ ਮਿੱਟੀ ਨੂੰ ਰੋਂਦਾ, ਗੁੰਮ ਗਏ ਘਰਾਂ ਦੇ ਬਾਰ ਨੀ। ਆਟੇ ਦੀਆਂ ਕੋਈ ਚਿੜੀਆਂ ਨੂੰ ਆਖੋ, ਉੱਡ ਕੇ ਆ ਜਾਓ ਇੱਕ ਵਾਰ ਨੀ। ਮਿੱਟੀ ਦਾ ਪੁਤਲਾ ਮਿੱਟੀ ਨੂੰ ਰੋਂਦਾ, ਗੁੰਮ ਗਏ ਘਰਾਂ ਦੇ ਬਾਰ ਨੀ।